ਪੰਦਰਾਂ ਅਗਸਤ ਨੂੰ ਲੈ ਕੇ ਵੱਖ-ਵੱਖ ਸ਼ਹਿਰਾਂ 'ਚ ਚਲਾਇਆ ਜਾ ਰਿਹਾ ਹੈ ਕਾਸੋ ਨਾਮਕ ਸਰਚ ਅਭਿਆਨ।
ਅ, ਇੱਕ ਤੇ ਇੱਕ ਤੇ ਪੰਦਰਾਂ ਅਗਸਤ ਦੇ ਮੱਦੇਨਜ਼ਰ ਵੀ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਅਤੇ ਜਿਵੇਂ ਸੀਐਮ ਸਾਹਿਬ ਤੇ ਡੀਜੀ ਸਾਹਿਬ ਦਾ ਅ, ਪੰਜਾਬ ਨੂੰ ਨਸ਼ਾ ਮੁਕਤ ਕਰਨ ਦਾ ਨਿ- ਨਿਰਦੇਸ਼ ਹੈ, ਉਸ ਹਿਸਾਬ ਨਾਲ ਅਸੀਂ ਇੱਕ ਕਾਸੋ ਆਪਰੇਸ਼ਨ ਚਲਾ ਰਹੇ ਹਾਂ।
ਗੁੰਡਾ ਅਨਸਰ ਅਤੇ ਨਸ਼ਾ ਤਸਕਰ ਪੁਲਿਸ ਦੇ ਨਿਸ਼ਾਨੇ ਤੇ।
ਜਿੰਨੇ ਰੇਂਜ ਦੇ ਵਿੱਚ hot spots and drug related hot spots, ਉਹਨਾਂ ਨੂੰ ਕਵਰ ਕੀਤਾ ਜਾ ਰਿਹਾ ਹੈ, ਉਹਨਾਂ ਦੇ ਉੱਤੇ ਬੰਦਿਸ਼ ਬੰਦਿਸ਼ ਦਿੱਤੀ ਜਾ ਰਹੀ ਹੈ।
ਸ਼ੱਕੀ ਇਲਾਕਿਆਂ 'ਚ ਅਤੇ ਆਉਣ ਜਾਣ ਵਾਲੇ ਵਾਹਨਾਂ ਦੀ ਸਖਤੀ ਨਾਲ ਕੀਤੀ ਜਾ ਰਹੀ ਚੈਕਿੰਗ।
ਔਰ ਇਹ ਸਾਨੂੰ ਇੱਕ ਮੋਟਰਸਾਈਕਲ ਮਿਲਿਆ ਹੈ ਜੋ ਬਿਨਾਂ ਨੰਬਰੀ ਹੈ, ਅਸੀਂ ਉਹਨੂੰ ਦੋ ਸੌ ਸੱਤ 'ਚ ਬੰਦ ਕਰ ਰਹੇ ਹਾਂ। ਅਗਰ ਸਾਨੂੰ ਕੋਈ ਹੋਰ ਵੀ ਇਹੋ ਜਿਹਾ ਵਹੀਕਲ ਮਿਲੇਗਾ, ਉਸ ਦੇ ਅਗੇਂਸਟ ਵੀ ਅਸੀਂ ਲੀਗਲ ਐਕਸ਼ਨ ਲਵਾਂਗੇ ਜੀ।
ਨਸ਼ਾ ਤਸਕਰਾਂ ਅਤੇ ਗੁੰਡਾ ਅਨਸਰਾਂ ਨੂੰ ਕਾਬੂ ਕਰਨ ਲਈ ਪੁਲਿਸ ਨੇ ਬਣਾਈਆਂ ਵੱਖ-ਵੱਖ ਟੀਮਾਂ। ਵੱਖ-ਵੱਖ ਪੁਰਾਣੇ ਮਾਮਲਿਆਂ 'ਚ ਪੁਲਿਸ ਦੇ ਹੱਥ ਲੱਗ ਰਹੇ ਦੋਸ਼ੀ।
ਤਕਰੀਬਨ ਚੌਦਾਂ ਦੇ ਕਰੀਬ ਅਸੀਂ ਅਕਿਊਜ਼ ਜਿਹੜੇ ਹੈਗੇ ਉਹ ਫੜੇ ਹੈਗੇ ਇਸ ਆਪਰੇਸ਼ਨ ਦੇ ਵਿੱਚ ਔਰ ਦਸ ਦੇ ਕਰੀਬ ਜਿਹੜੇ ਸ਼ੱਕੀ ਵਿਅਕਤੀ ਹੈਗੇ ਉਹਨਾਂ ਨੂੰ ਲਿਆਂਦਾ ਹੈਗਾ ਪੁੱਛਤਾਛ ਉਹਨਾਂ ਤੋਂ।
ਟ੍ਰੈਫਿਕ ਦੀ ਸਮੱਸਿਆ ਨੂੰ ਦੂਰ ਕਰਨ ਲਈ ਪੁਲਿਸ ਕਰ ਰਹੀ ਸਪੈਸ਼ਲ ਨਾਕਾਬੰਦੀ।
ਦੇਖੋ, ਸਾਡੇ ਚੌਦਾਂ ਇੰਟਰਸਟੇਟ ਨਾਕੇ ਆਪਰੇਸ਼ਨਲ ਨੇ, ਕੱਲ੍ਹ ਤੋਂ ਔਰ ਵੀ ਜ਼ਿਆਦਾ ਸਟਰੋਂਗ ਹੋ ਜਾਣਗੇ। ਉੱਥੇ ਵੀ ਪ੍ਰੋਪਰ ਚੈਕਿੰਗ ਕੀਤੀ ਜਾਂਦੀ ਹੈ।
ਸੁਣੋ ਪੁਲਿਸ ਨੇ ਲੋਕਾਂ ਨੂੰ ਕੀ ਕੀਤੀ ਅਪੀਲ।
ਅਗਰ ਲੋਕ ਉਸਦਾ ਲੋਕ ਉਸਦਾ ਸਾਥ ਨਾ ਦੇਣ, ਮਤਲਬ ਲੋਕ ਪੁਲਿਸ ਦਾ ਸਾਥ ਦੇਣ, ਲੋਕ ਪੁਲਿਸ ਨੂੰ ਇਨਫੋਰਮੇਸ਼ਨ ਟਾਈਮਲੀ ਦੇ ਦੇਣ, ਤਾਂ ਜਿਹੜਾ ਸ਼ਿਕੰਜਾ ਹੈ ਉਹ ਜ਼ਿਆਦਾ ਕੱਸਿਆ ਜਾ ਸਕਦਾ ਕ੍ਰਿਮੀਨਲਸ ਦੇ ਖਿਲਾਫ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. Punjab ਦੇ ਮੁੱਖ ਮੰਤਰੀ ਅਤੇ ਡੀਜੀਪੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਨਸ਼ਾ ਤਸਕਰਾਂ ਤੇ ਗੁੰਡਾ ਅਨਸਰਾਂ ਖਿਲਾਫ ਕਾਸੋ ਨਾਮਕ ਸਰਚ ਅਭਿਆਨ ਚਲਾਇਆ ਗਿਆ। ਜਦੋਂ ਦਾ ਇਹ ਸਰਚ ਅਭਿਆਨ ਚਲਾਇਆ ਗਿਆ, ਉਦੋਂ ਤੋਂ ਹੀ ਪੁਲਿਸ ਦੇ ਹੱਥ ਵੱਡੀਆਂ ਕਾਮਯਾਬੀਆਂ ਲੱਗ ਰਹੀਆਂ ਨੇ ਅਤੇ ਨਸ਼ੇ ਦੇ ਸੁਦਾਗਰਾਂ ਅਤੇ ਗੁੰਡਾ ਅਨਸਰਾਂ ਤੋਂ ਬਰਾਮਦ ਵੀ ਕੀਤੀ ਜਾ ਰਹੀ ਹੈ। ਭਾਰੀ ਮਾਤਰਾ 'ਚ ਜੋ ਕਿ ਨਸ਼ਾ ਵੀ ਬਰਾਮਦ ਕੀਤਾ ਜਾ ਰਿਹਾ। ਪੰਜਾਬ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੀਆਂ ਪ੍ਰਾਪਰਟੀਆਂ ਵੀ ਸੀਲ ਕੀਤੀਆਂ ਜਾ ਰਹੀਆਂ ਨੇ। ਇਸੇ ਲੜੀ ਤਹਿਤ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਜਿਵੇਂ ਕਿ ਪਟਿਆਲਾ, ਕਪੂਰਥਲਾ, ਖੰਨਾ ਅਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਪੁਲਿਸ ਨੇ ਇਹ ਸਰਚ ਅਭਿਆਨ ਚਲਾਇਆ ਹੋਇਆ, ਜਿਸ ਦੇ ਤਹਿਤ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਜਾ ਰਿਹਾ, ਨਸ਼ਾ ਤਸਕਰਾਂ ਦੀਆਂ ਪ੍ਰਾਪਰਟੀਆਂ ਸੀਲ ਕੀਤੀਆਂ ਜਾ ਰਹੀਆਂ ਨੇ ਅਤੇ ਵੱਡੀ ਮਾਤਰਾ 'ਚ ਜੋ ਹੈ ਨਸ਼ਾ ਵੀ ਬਰਾਮਦ ਕੀਤਾ ਜਾ ਰਿਹਾ। ਪੰਜਾਬ ਦੇ ਵਿਗੜੇ ਹਾਲਾਤਾਂ ਨੂੰ ਸੁਧਾਰਨ ਲਈ ਪੰਜਾਬ ਪੁਲਿਸ ਨੇ ਇਹ ਬੀੜਾ ਚੁੱਕਿਆ। ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਨੇ ਲੋਕਾਂ ਨੂੰ ਖਾਸ ਅਪੀਲ ਕੀਤੀ ਹੈ ਕਿ ਸਾਡਾ ਸਹਿਯੋਗ ਦਿਓ ਤਾਂ ਜੋ ਅਸੀਂ ਨਸ਼ੇ ਦੇ ਸੌਦਾਗਰਾਂ ਅਤੇ ਗੁੰਡਾ ਅਨਸਰਾਂ ਨੂੰ ਨੱਥ ਪਾ ਸਕੀਏ ਅਤੇ ਪੰਜਾਬ ਦੇ ਹਾਲਾਤਾਂ ਨੂੰ ਸੁਧਾਰ ਸਕੀਏ, ਤਾਂ ਜੋ ਪੰਜਾਬ ਮੁੜ ਬਣ ਸਕੇ ਖੁਸ਼ਹਾਲ ਸੂਬਾ। ਜਾਣੋ ਇਹਨਾਂ ਸ਼ਹਿਰਾਂ 'ਚ ਜਿਵੇਂ ਪਟਿਆਲਾ ਪਟਿਆਲਾ ਰੇਂਜ ਦੇ D I G Harcharan Singh Bhullar search operation ਤੇ ਪਹੁੰਚੇ। ਉਹਨਾਂ ਕਿਹਾ ਕਿ ਪਟਿਆਲਾ ਪੁਲਿਸ ਵੱਲੋਂ ਚਾਲੀ ਦੇ ਕਰੀਬ ਹੌਟਸਪੌਟ ਏਰੀਏ ਫਾਈਨਲ ਕੀਤੇ ਗਏ ਨੇ, ਜਿਸ ਦੇ ਉੱਪਰ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ। ਉਹਨਾਂ ਕਿਹਾ ਕਿ ਸਾਡੇ ਵੱਲੋਂ ਲਗਾਤਾਰ ਇਸ ਦੇ ਅਵੇਅਰਨੈਸ ਕੈਂਪ ਵੀ ਲਗਾਏ ਜਾ ਰਹੇ ਨੇ। ਉਹਨਾਂ ਕਿਹਾ ਕਿ ਜੇਕਰ ਕੋਈ ਵਿਅਕਤੀ ਨਸ਼ਾ ਵੇਚਦਾ ਜਾਂ ਫਿਰ ਨਸ਼ਾ ਖਰੀਦਦਾ ਪਾਇਆ ਗਿਆ ਤਾਂ ਉਸ ਉੱਪਰ ਸਖਤ ਕਾਰਵਾਈ ਕੀਤੀ ਜਾਵੇਗੀ। ਸ਼ਹਿਰ ਕਪੂਰਥਲਾ ਤੋਂ ਵੀ ਪੁਲਿਸ ਨੇ ਪੁਰਾਣੇ ਮਾਮਲਿਆਂ 'ਚ ਚੌਦਾਂ ਦੋਸ਼ੀ ਗ੍ਰਿਫਤਾਰ ਕੀਤੇ ਨੇ, ਦਸ ਸ਼ੱਕੀ ਵੀ ਗ੍ਰਿਫਤਾਰ ਕੀਤੇ ਗਏ ਨੇ। ਜਲੰਧਰ ਰੇਂਜ ਦੇ ਨਵ ਨਿਯੁਕਤ ਡੀਆਈਜੀ ਨਵੀਨ ਸਿੰਗਲਾ ਨੇ ਅੱਜ ਕਪੂਰਥਲਾ ਪਹੁੰਚ ਕੇ ਸੀਏਐਸਓ ਅਤੇ ਈਗਲ ਪੰਜ ਤਹਿਤ ਕੀਤੇ ਗਏ ਆਪਰੇਸ਼ਨਾਂ ਦਾ ਜਾਇਜ਼ਾ ਲਿਆ ਅਤੇ ਕਿਹਾ, ਅੱਸੀ ਫੀਸਦੀ ਅਪਰਾਧਿਕ ਮਾਮਲਿਆਂ ਵਿੱਚ ਪੁਰਾਣੇ ਅਪਰਾਧੀ ਸ਼ਾਮਲ ਨੇ। ਇਹਨਾਂ ਦੀ ਗ੍ਰਿਫਤਾਰੀ ਲਈ ਦੁਆਬਾ ਦੇ ਜਲੰਧਰ, ਹੁਸ਼ਿਆਰਪੁਰ, ਸ਼ਹੀਦ ਭਗਤ ਸਿੰਘ ਨਗਰ ਅਤੇ ਕਪੂਰਥਲਾ ਜ਼ਿਲ੍ਹਿਆਂ ਦੀ ਰੇਂਜ ਵਿੱਚ ਆਉਂਦੇ ਇਲਾਕਿਆਂ ਵਿੱਚ ਪੁਲਿਸ ਚੌਕਸੀ ਵਧਾ ਦਿੱਤੀ ਜਾਵੇਗੀ ਤਾਂ ਜੋ ਉਹਨਾਂ ਨੂੰ ਫੜ ਕੇ ਸਲਾਖਾਂ ਪਿੱਛੇ ਭੇਜਿਆ ਜਾ ਸਕੇ।
ਜਿਹੜੇ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਨਸ਼ੇ ਤੇ ਠੱਲ੍ਹ ਪਾਉਣ ਲਈ ਜਿਹੜੀ ਕਿ ਟਾਈਮ ਟੂ ਟਾਈਮ ਚੈਕਿੰਗ ਕੀਤੀ ਜਾਂਦੀ ਹੈ, ਇਸੇ ਲੜੀ ਦੇ ਤਹਿਤ ਅੱਜ ਜਿਹੜੇ ਕਿ ਮਹੱਲਾ ਸ਼ਹਿਰੀਆ ਤੇ ਮਹਿਤਾਬਗੜ੍ਹ ਹੋਰ ਇਲਾਕੇ ਦੇ ਵੀ ਚੈਕਿੰਗ ਕੀਤੀ ਗਈ ਹੈ। ਕਿਸ ਤਰੀਕੇ ਨਾਲ ਆਉਣ ਵਾਲੇ ਟਾਈਮ ਦੇ ਨਸ਼ੇ ਦੇ ਉੱਤੇ ਠੱਲ੍ਹ ਪਾਈ ਜਾ ਸਕਦੀ ਹੈ?
ਇਹ ਨਾ ਸਾਡਾ ਈਗਲ ਫਾਈਵ ਆਪਰੇਸ਼ਨ ਚੱਲ ਰਿਹਾ, ਉਹਦੇ ਵਿੱਚ ਅਸੀਂ ਜਿੰਨੇ ਡਰੱਗ ਹੌਟਸਪੌਟਸ ਹੈ ਮੇਰੇ ਤਿੰਨ ਜ਼ਿਲ੍ਹਿਆਂ ਦੇ ਵਿੱਚ, ਹੁਸ਼ਿਆਰਪੁਰ, ਜਲੰਧਰ ਰੂਰਲ ਔਰ ਕਪੂਰਥਲਾ, ਇਹਦੇ ਵਿੱਚ ਹੌਟਸਪੌਟਸ ਤੇ ਅਸੀਂ ਦਬਿਸ਼ ਦੇ ਰਹੇ ਹਾਂ। ਉਹਦੇ ਵਿੱਚ ਕਪੂਰਥਲੇ ਦੇ ਵਿੱਚ ਜਿਵੇਂ ਸਾਡੇ ਕੋਲ ਅੱਠ ਤੋਂ ਦਸ ਹੌਟਸਪੌਟਸ ਹੈ, ਇਹਦੇ ਸ਼ਹਿਰੀਆ ਮੁਹੱਲਾ ਦੇ ਵਿੱਚ ਮੈਂ ਆਇਆ ਹੈਗਾ, ਇਹਨਾਂ ਦਾ ਆਪਰੇਸ਼ਨ ਖਤਮ ਹੋ ਗਿਆ ਆਲਮੋਸਟ। ਔਰ ਇਹਦੇ ਵਿੱਚ ਇਸ ਆਪਰੇਸ਼ਨ ਦੇ ਵਿੱਚ ਇਹਨਾਂ ਨੇ ਚੌਵੀ ਦੇ ਕਰੀਬ ਜਿਹੜੇ ਹੈਗੇ ਬੰਦੇ ਹੈਗੇ ਉਹ ਰਾਉਂਡ ਅਪ ਕੀਤੇ, ਚੌਦਾਂ ਬੰਦੇ ਅਰੈਸਟ ਕੀਤੇ ਔਰ ਦਸ ਦੇ ਕਰੀਬ ਸ਼ੱਕੀ ਪੁਰਸ਼ ਜਿਹੜੇ ਹੈਗੇ ਫੜੇ। ਬੇਸਿਕਲੀ ਸਾਡਾ ਇਹ ਸੀਗਾ ਕਿ ਇਹ ਇੱਥੇ ਪਹਿਲਾਂ ਸਬ ਜੇਲ੍ਹ ਹੁੰਦੀ ਸੀਗੀ, ਤਾਂ ਥੋੜ੍ਹਾ ਨੋਟੋਰੀਅਸ ਏਰੀਆ ਸੀਗਾ, ਥੋੜ੍ਹਾ crime ਇੱਥੇ ਸੀਗਾ, ਇਸ ਕਰਕੇ ਇਸ ਪਾਰਟਿਕੂਲਰ ਏਰੀਆ 'ਚ ਦਬਿਸ਼ ਦਿੱਤੀ ਗਈ।
ਸਰ, ਆਉਣ ਵਾਲੇ ਟਾਈਮ 'ਤੇ ਜਿੱਦਾਂ ਕਿ ਹੋਰ ਵੀ ਜਿਹੜਾ ਕਿ ਡਰੱਗ ਮਾਫੀਆ ਹੈਗੇ, ਉਹਨਾਂ ਨੂੰ ਕਿਸ ਤਰੀਕੇ ਨਾਲ ਨੱਥ ਪਾਈ ਜਾਊਗੀ? ਕੋਈ ਹੋਰ ਵੀ ਕੋਈ ਪਲੈਨਿੰਗ ਪੁਲਿਸ?
ਦੇਖੋ, ਸਾਡੇ ਇੱਕ ਤਾਂ ਅਸੀਂ ਪਿਛਲੇ ਇੱਕ ਸਾਲ ਦੇ ਨਾ ਹੈਬਿਚੁਅਲ ਅਫੈਂਡਰਸ ਹੈ, ਜਿਹੜੇ ਬੇਲ ਆਊਟ ਕ੍ਰਿਮੀਨਲਸ ਹੈ, ਪਿਛਲੇ ਇੱਕ ਸਾਲ ਦੇ ਵਿੱਚ ਜਿਹੜੇ ਲੁੱਟਾਂ ਖੋਹਾਂ ਦੇ ਵਿੱਚ ਜਾਂ ਚੋਰੀਆਂ ਦੇ ਵਿੱਚ ਸੀਗੇ ਇਨਵੋਲਵਡ, ਉਹ ਬੰਦੇ ਬਾਹਰ ਆਏ ਹੈ। ਐਨ ਡੀ ਪੀ ਐਸ ਦੇ ਜਿਹੜੇ ਬੇਲ ਆਊਟ ਕ੍ਰਿਮੀਨਲਸ ਬਾਹਰ ਆਏ ਆ, ਉਹਨਾਂ ਦੀ ਲਿਸਟਾਂ ਬਣਾ ਰਹੇ ਹਾਂ, ਉਹਨਾਂ 'ਤੇ ਸਰਵੇਲੈਂਸ ਰੱਖੀ ਜਾਏਗੀ ਕਿ ਦੁਬਾਰਾ ਤੋਂ ਤਾਂ ਨਹੀਂ ਉਹ ਕੰਮ ਕਰ ਰਹੇ, ਕਿਉਂਕਿ ਮੈਂ ਸਮਝਦਾ ਕਿ ਜਿਹੜਾ ਸੱਤਰ ਤੋਂ ਅੱਸੀ ਪਰਸੈਂਟ crime ਹੈ ਉਹ ਜਿਹੜਾ ਹੈਬਿਚੁਅਲ ਅਫੈਂਡਰ ਬਾਹਰ ਆ ਜਾਂਦਾ ਉਹੀ ਕਰਦਾ। ਨਵਾਂ ਨਵਾਂ ਜਿਹੜਾ ਕ੍ਰਿਮੀਨਲ ਉਹ ਘੱਟ ਜੁੜਦਾ, ਲੇਕਿਨ ਜਿਹੜਾ ਹੈਬਿਚੁਅਲ ਅਫੈਂਡਰ ਹੈ ਉਹ ਬਾਰ-ਬਾਰ crime ਕਰਦਾ।
ਸਰ, ਜਿਹੜੇ ਲੋਕ ਕਹਿ ਲਓ ਕਿ ਨਸ਼ੇ ਨੂੰ ਛੱਡ ਕੇ ਮੁੱਖ ਧਾਰਾ 'ਚ ਵਾਪਸ ਆਉਣਾ ਚਾਹੁੰਦੇ ਆ, ਉਹ ਲਈ ਵੀ ਕੋਈ ਪ੍ਰਸ਼ਾਸਨ ਵੱਲੋਂ ਕੋਈ?
ਦੇਖੋ, ਉਹਦੇ ਵਾਸਤੇ ਰੀਹੈਬਿਲਿਟੇਸ਼ਨ ਹੈ, ਉਹਦੇ ਵਾਸਤੇ ਸਿਵਲ ਡਿਪਾਰਟਮੈਂਟ ਆਲਰੇਡੀ ਲਿੰਕਡ ਹੈ, ਡੀ ਸੀ ਹੈਗੇ, ਸਿਵਲ ਸਰਜਨ ਇਨਵੋਲਵਡ ਹੈਗੇ, ਤੇ ਜਿਹੜਾ ਮੁੱਖ ਧਾਰਾ 'ਚ ਆਉਣਾ ਚਾਹੁੰਦਾ, ਉਹਨੂੰ ਉਹਨੂੰ welcome ਹੈਗਾ ਔਰ ਇਹੀ ਸਾਡਾ ਉਪਰਾਲਾ ਹੈ ਕਿ ਕ੍ਰਿਮੀਨਲ ਨੂੰ ਫੜ ਕੇ ਅੰਦਰ ਦਿੱਤਾ ਜਾਵੇ ਔਰ ਜਿਹੜਾ ਮੁੱਖ ਧਾਰਾ ਦੇ ਵਿੱਚ ਆਉਣਾ ਚਾਹੁੰਦਾ, ਉਹਨੂੰ ਜੋੜਿਆ ਜਾਵੇ।
ਤਾਂ ਸਰ, ਜਿਹੜਾ ਕਿ ਹੋਰ ਡਰੱਗ ਮਾਫੀਆ ਵਾ, ਜਿਹੜਾ ਕਿ ਕ੍ਰਿਮੀਨਲ ਮਾਈਂਡਡ ਬੰਦੇ ਆ, ਤਾਂ ਉਹਨਾਂ ਨੂੰ ਕੋਈ ਮੈਸੇਜ ਕਨਵੇ ਕਰਨਾ ਚਾਹੂੰਗਾ ਪੁਲਿਸ ਪ੍ਰਸ਼ਾਸਨ ਵੱਲੋਂ?
ਦੇਖੋ, ਆਪ ਜਾਂ ਤਾਂ ਏਰੀਆ ਉਹ ਛੱਡ ਕੇ ਭੱਜੋ ਇੱਥੋਂ ਜਾਂ ਫਿਰ ਉਹ ਆਪਣਾ ਕੰਮ ਬੰਦ ਕਰ ਦਿਓ, ਕਿਉਂਕਿ ਅਸੀਂ ਕਿਸੇ ਨੂੰ ਵੀ ਨਹੀਂ ਛੱਡਾਂਗੇ ਜਿਹੜਾ ਡਰੱਗਸ ਦੇ ਵਿੱਚ ਇਨਵੋਲਵ। ਚੱਲ ਰਿਹਾ, ਇਹਦੇ ਵਿੱਚ ਜਿੰਨੇ ਰੇਂਜ ਦੇ ਵਿੱਚ ਹੌਟ ਸਪੌਟਸ and drug related hot spots ਆ, ਉਹਨਾਂ ਨੂੰ ਕਵਰ ਕੀਤਾ ਜਾ ਰਿਹਾ, ਉਹਨਾਂ ਦੇ ਉੱਤੇ ਬੰਦਿਸ਼ ਬੰਦਿਸ਼ ਦਿੱਤੀ ਜਾ ਰਹੀ ਹੈ। ਔਰ ਇਹਦੇ ਵਿੱਚ ਸਾਡੇ ਜਲੰਧਰ ਰੂਰਲ ਦੇ ਵਿੱਚ ਅੱਠ ਦੇ ਕਰੀਬ ਹੌਟ ਸਪੌਟਸ ਹੈ, ਹੁਸ਼ਿਆਰਪੁਰ ਦੇ ਵਿੱਚ ਦਸ ਤੋਂ ਬਾਰਾਂ ਹੌਟ ਸਪੌਟ ਹੌਟ ਸਪੌਟਸ ਹੈ ਔਰ ਜਿਹੜਾ ਕਪੂਰਥਲੇ ਦੇ ਵਿੱਚ ਅੱਠ ਦਸ ਹੌਟ ਸਪੌਟਸ ਹੈ। ਸ਼ਹਿਰੀ ਮੁਹੱਲਾ ਦੇ ਵਿੱਚ ਅਸੀਂ ਵਿਜ਼ਿਟ ਕੀਤਾ ਹੈਗਾ, ਇਹਦੇ ਵਿੱਚ ਹੁਣੀ ਜਸਟ ਆਪਰੇਸ਼ਨ ਇਹ ਖਤਮ ਹੋਇਆ। ਦੋ ਸਬ ਡਿਵੀਜ਼ਨਸ 'ਚ ਜਿਹੜਾ ਹੈਗਾ ਇਹ ਇਹ ਹੌਟ ਇਹ ਆਪਰੇਸ਼ਨ ਚੱਲ ਰਿਹਾ ਹੈ। ਤਕਰੀਬਨ ਚੌਦਾਂ ਦੇ ਕਰੀਬ ਅਸੀਂ ਅਕਿਊਜ਼ ਜਿਹੜੇ ਹੈਗੇ ਉਹ ਫੜੇ ਹੈਗੇ ਇਸ ਆਪਰੇਸ਼ਨ ਦੇ ਵਿੱਚ ਔਰ ਦਸ ਦੇ ਕਰੀਬ ਜਿਹੜੇ ਸ਼ੱਕੀ ਵਿਅਕਤੀ ਹੈਗੇ, ਉਹਨਾਂ ਨੂੰ ਲਿਆਂਦਾ ਹੈਗਾ, ਪੁੱਛਤਾਛ ਉਹਨਾਂ ਤੋਂ ਹੋਏਗੀ। ਇਸ ਤੋਂ ਇਲਾਵਾ ਜਿਹੜਾ ਹੈਗਾ ਐਨਡੀਪੀਐਸ ਦੀ ਰਿਕਵਰੀਜ਼ ਵਗੈਰਾ ਜਿਹੜੀਆਂ ਹੈਗੀਆਂ, ਉਹਦੀਆਂ ਡਿਟੇਲਸ ਜਿਹੜੀਆਂ ਹੈਗੀਆਂ, ਉਹ ਤੁਹਾਡੇ ਨਾਲ ਜਦੋਂ ਇਹ ਪਰਚੇ ਦਰਜ ਹੁੰਦੇ ਉਹ ਤੋਂ ਉਹ ਤੋਂ ਬਾਅਦ ਸ਼ੇਅਰ ਕੀਤੀ ਜਾਏਗੀ।
ਸਰ, ਕੀ ਰਿਕਵਰੀ ਹੋਈ ਇਹਨਾਂ ਕੋਲ ਜਿਹੜੇ ਤੁਸੀਂ ਅਰੈਸਟ ਰਾਉਂਡ ਅਪ ਕੀਤੇ ਗਏ?
ਇਹ ਜਿਵੇਂ ਸਾਡੇ ਪੁਰਾਣੇ ਮੁਕੱਦਮੇ ਆ, ਕੁਝ ਹਾਰਡ ਕੇਸਿਸ ਹੈਗੇ ਆ, ਕੁਝ ਐਨਡੀਪੀਐਸ ਦੇ ਕੇਸਿਸ ਹੈਗੇ ਆ, ਉਹਦੇ ਵਿੱਚ ਇਹਨਾਂ ਨੂੰ ਫੜਿਆ ਹੈਗਾ ਤੇ ਇਹਦੀ ਡਿਟੇਲਸ ਜਿਹੜੀਆਂ ਹੈਗੀਆਂ, ਕੁਝ ਸਨੈਚਰਸ ਵੀ ਫੜੇ ਆ ਤੇ ਉਹਨਾਂ ਦੀ ਰਿਕਵਰੀਜ਼ ਫਿਰ ਤੁਹਾਡੇ ਨਾਲ ਪੁੱਛਤਾਛ, ਕਿਉਂਕਿ ਹਜੇ ਆਪਰੇਸ਼ਨ ਜਸਟ ਫਿਨਿਸ਼ ਹੋਇਆ ਹੈਗਾ ਤੇ ਇਹਦੇ ਇਹ ਤੋਂ ਬਾਅਦ ਫਿਰ ਤੁਹਾਡੇ ਨਾਲ ਉਹ ਜਿਹੜੀ ਬਾਕੀ ਡਿਟੇਲਸ ਆ ਰਿਕਵਰੀਜ਼ ਦੀ, ਉਹ ਸ਼ੇਅਰ ਕਰਾਂਗੇ।
ਸਨੈਚਰ ਵੀ ਫੜਿਆ ਅਸੀਂ, ਤੁਹਾਨੂੰ ਸ਼ਾਮ ਤੱਕ ਦੇਵਾਂਗੇ ਕਿੰਨੀ ਰਿਕਵਰੀਜ਼ ਹੈ।
ਤਾਂ ਮੈਸੇਜ ਕੀ ਦਿਓਗੇ?
ਮੈਸੇਜ ਇਹੀ ਹੈ ਕਿ ਇੱਕ ਤਾਂ ਮੈਂ ਇੱਥੇ ਹੁਣੀ ਜੁਆਇਨ ਕੀਤਾ ਇੱਕ ਹਫ਼ਤਾ ਪਹਿਲਾਂ ਐਸ ਡੀ I ਜੀ ਜਲੰਧਰ ਰੇਂਜ। ਜਿੰਨੇ ਹੈਬਿਚੁਅਲ ਅਫੈਂਡਰਸ ਹੈ ਪਿਛਲੇ ਇੱਕ ਸਾਲ ਦੇ ਵਿੱਚ, ਜਿਹੜੇ ਬੇਲ ਆਊਟ ਕ੍ਰਿਮੀਨਲਸ ਹੈ, ਚਾਹੇ ਉਹ ਲੁੱਟਾਂ ਖੋਹਾਂ ਦੀ ਵਾਰਦਾਤ ਦੇ ਵਿੱਚ ਸੀਗੇ ਇਨਵੋਲਵਡ, ਚਾਹੇ ਉਹ ਡਰੱਗਸ ਦੇ ਵਿੱਚ ਸੀਗੇ, ਕਿਉਂਕਿ ਮੈਂ ਸਮਝਦਾ ਕਿ ਅੱਸੀ ਪਰਸੈਂਟ ਆਫ ਦਾ ਜਿਹੜਾ crime ਹੈਗਾ, ਉਹ ਹੈਬਿਚੁਅਲ ਅਫੈਂਡਰਸ ਕਰਦੇ ਆ। ਬੇਲ ਤੋਂ ਬਾਹਰ ਆ ਜਾਂਦੇ ਆ, ਉਹਨਾਂ ਨੂੰ ਕੁਝ ਕਰਨ ਦਾ ਹੁੰਦਾ ਨਹੀਂ ਹੈਗਾ, ਉਸ ਤੋਂ ਬਾਅਦ ਉਹ crime ਕਰਦੇ ਆ। ਉਹਨਾਂ ਦੇ ਖਿਲਾਫ ਦਬਿਸ਼ ਦਿੱਤੀ ਜਾਏਗੀ ਔਰ ਉਹਨਾਂ ਦੇ ਖਿਲਾਫ ਸਰਵੇਲੈਂਸ ਵਧਾਈ ਜਾਏਗੀ ਤਾਂ ਕਿ ਜਿਹੜਾ ਹੈਗਾ crime ਬੰਦ।
ਸਰ, ਸ਼ਹਿਰ ਦੇ ਵਿੱਚ ਨਾ ਬੇਲ ਆਊਟ ਕ੍ਰਿਮੀਨਲ ਕੁਝ ਬਹੁਤ ਸਾਰੇ ਇੱਦਾਂ ਦੇ ਹੈਗੇ ਜਿਨ੍ਹਾਂ ਦੇ ਰੀਸੈਂਟ ਪਿੱਛੇ ਜਿਹੇ ਪ੍ਰਾਪਰਟੀਆਂ ਵੀ ਸੀਲ ਹੋਈਆਂ ਤੇ ਲੇਕਿਨ ਹਜੇ ਵੀ ਉਹ ਸ਼ਰੇਆਮ ਸ਼ਹਿਰ ਦੇ ਵਿੱਚ ਗਲਤ ਕੰਮ ਕਰ ਰਹੇ ਆ।
ਇਹ ਆਨਗੋਇੰਗ ਪ੍ਰੋਸੈਸ ਹੈ। ਕੋਈ crime ਕਰਦਾ ਹੈ, ਉਹਦੇ ਖਿਲਾਫ ਪਰਚਾ ਦਰਜ ਹੁੰਦਾ ਹੈ, ਸਜ਼ਾ ਹੁੰਦੀ ਹੈ, ਪ੍ਰੀਵੈਂਟਿਵ ਐਕਸ਼ਨ ਲਿੱਤਾ ਜਾਂਦਾ। ਇਸੇ ਕਰਕੇ ਸਾਡੇ ਕੋਲ ਪ੍ਰੀਵੈਂਟਿਵ ਐਕਸ਼ਨ ਦੀ ਧਾਰਾਵਾਂ ਹੈਗੀਆਂ। ਪਿਟ ਐਨ ਡੀ ਪੀ ਐਸ ਦੇ ਵਿੱਚ ਵੀ ਅਸੀਂ ਪ੍ਰਪੋਜ਼ਲ ਮੂਵ ਕੀਤੇ ਹੋਏ, ਜਿਹਦੇ ਵਿੱਚ ਕਿ ਇੱਕ ਸੌ ਅੱਸੀ ਦਿਨ ਦੇ ਇੱਕ ਸੌ ਅੱਸੀ ਦਿਨ ਤੱਕ ਉਹਨੂੰ ਡਿਟੇਨ ਕੀਤਾ ਜਾਂਦਾ ਹੈ ਔਰ ਜੇ ਇਸ ਤਰ੍ਹਾਂ ਦੇ ਕ੍ਰਿਮੀਨਲਸ ਹਜੇ ਵੀ ਉਹ ਨਹੀਂ ਰੁਕ ਰਹੇ ਹੈਗੇ, ਉਹਨਾਂ ਦੇ ਨਾਮ ਦਿਓ, ਉਹਨਾਂ ਦੇ ਖਿਲਾਫ ਹੋਰ ਸਖਤ ਐਕਸ਼ਨ ਕੀਤਾ ਜਾਏਗਾ। ਬਟ I think ਜੇ ਅਸੀਂ ਸਾਰੇ ਮਿਲ ਕੇ ਉਹਨਾਂ ਦੇ ਖਿਲਾਫ ਕ੍ਰਿਮੀਨਲ ਜਿਹੜਾ ਹੈਗਾ ਉਹਦੇ ਖਿਲਾਫ ਐਕਸ਼ਨ ਲੈਂਦੇ ਆ, ਚਲਾਨ ਟੂ ਕੋਰਟ ਹੁੰਦੇ ਆ, ਟਾਈਮ ਤੇ ਸਜ਼ਾ ਮਿਲਦੀ ਹੈ ਔਰ ਇਸ ਤਰ੍ਹਾਂ ਦੀ ਦਬਿਸ਼ ਦਿੱਤੀ ਜਾਂਦੀ ਹੈ, ਇਸ ਤਰ੍ਹਾਂ ਦੇ ਆਪਰੇਸ਼ਨ ਲਾਂਚ ਕੀਤੇ ਜਾਂਦੇ ਆ, ਤਾਂ ਡੈਫੀਨੇਟਲੀ ਜਿਹੜਾ ਹੈਗਾ ਅਸੀਂ ਇੱਕ crime ਫ੍ਰੀ ਸੁਸਾਇਟੀ ਦੀ ਕਲਪਨਾ ਕਰ ਸਕਦੇ
ਸਰ, ਟੋਟਲ ਕਿੰਨੇ ਬੰਦੇ ਫੜੇ?
ਹਾਂ। ਅਸੀਂ ਅੱਜ ਚੌਦਾਂ ਦੇ ਕਰੀਬ ਅਕਿਊਜ਼ਡ ਫੜੇ ਹੈਗੇ ਜਿਹੜੇ ਵੱਖ-ਵੱਖ ਕੇਸਾਂ ਦੇ ਵਿੱਚ ਇਨਵੋਲਵ ਸੀਗੇ। ਦਸ ਦੇ ਕਰੀਬ ਜਿਹੜੇ ਹੈਗੇ ਸ਼ੱਕੀ ਵਿਅਕਤੀ ਇਹ ਫੜ ਕੇ ਲਿਆਏ ਗਏ ਜਿਹੜੇ, ਔਰ ਦੋ ਦੋ ਸਬ ਡਿਵੀਜ਼ਨ ਹਜੇ ਵੀ ਜਿਹੜਾ ਹੈਗਾ ਆਪਰੇਸ਼ਨ ਉਹ ਚੱਲ ਰਿਹਾ।
ਸਰ, ਇਹ ਸਾਰੇ ਥਾਣਾ
ਸਰ, ਕਿਹੜੀ ਕਿਹੜੀ ਸਬ ਡਿਵੀਜ਼ਨ 'ਚ ਕਪੂਰਥਲੇ ਜ਼ਿਲ੍ਹੇ 'ਚ ਚੱਲ ਰਿਹਾ?
ਅਹ ਜਿਹੜਾ ਇਹ ਕਪੂਰਥਲਾ ਸਿਟੀ ਹੈ, ਤੁਹਾਡਾ ਇਹ ਖਤਮ ਹੋ ਗਿਆ ਹੈਗਾ ਆਪਰੇਸ਼ਨ।
ਸਿਟੀ ਐਂਡ ਫਗਵਾੜਾ ਤੇ ਖਤਮ ਹੋ ਗਿਆ, ਭੁਲੱਥ ਐਂਡ ਸੁਲਤਾਨਪੁਰ ਲੋਧੀ ਵਿੱਚ ਚੱਲ ਰਿਹਾ ਹੈ।
ਭੁਲੱਥ ਔਰ ਸੁਲਤਾਨਪੁਰ ਲੋਧੀ ਦੇ ਵਿੱਚ ਆਪਰੇਸ਼ਨ ਚੱਲ ਰਿਹਾ
ਮਤਲਬ ਪੂਰੇ ਪੂਰੇ ਡਿਸਟ੍ਰਿਕਟ 'ਚ ਅੱਜ?
ਸਰ, ਚੌਦਾਂ ਜ਼ਿਲ੍ਹੇ ਦੇ ਨੇ?
ਪੂਰੇ ਡਿਸਟ੍ਰਿਕਟ ਦਾ ਹੀ ਆਪਰੇਸ਼ਨ,
ਪੂਰੇ ਪੂਰੇ ਡਿਸ- ਪੂਰੀ ਰੇਂਜ ਦੇ ਵਿੱਚ ਆਪਰੇਸ਼ਨ ਚੱਲ ਰਿਹਾ ਔਰ ਕਪੂਰਥਲਾ ਦੇ ਵਿੱਚ ਚਾਰ ਸਬ ਡਿਵੀਜ਼ਨਸ 'ਚ ਚੱਲ ਰਿਹਾ।
ਸਰ, ਚੌਦਾਂ ਜਿਹੜੇ ਨੇ ਜ਼ਿਲ੍ਹੇ ਦੇ ਨੇ ਕਪੂਰਥਲਾ ਦੇ?
ਜ਼ਿਲ੍ਹੇ ਦੇ।
ਜ਼ਿਲ੍ਹੇ ਦੇ ਨੇ ਚੌਦਾਂ ਨੇ ਟੋਟਲ?
ਹਾਂ, ਅਭੀ ਐਜ਼ ਆਫ now fourteen,
ਇਹ ਸਿਰਫ ਇਹ ਸਿਰਫ ਕਪੂਰਥਲਾ ਦਾ ਜਿਹੜਾ ਡੇਟਾ ਤੁਹਾਡੇ ਨਾਲ ਸ਼ੇਅਰ ਕੀਤਾ ਜਾਂਦਾ।
ਇਹ ਕਪੂਰਥਲਾ ਵਾਲਾ ਡੇਟਾ ਹੈ।
ਜ਼ਿਲ੍ਹੇ ਦੀ ਕਿੰਨੀ ਹੈ, ਕਿੰਨੇ ਜੋ ਟੋਟਲ?
ਉਹ ਸ਼ਾਮ ਮੈਂ ਤੁਹਾਨੂੰ ਦੱਸ ਦਿੰਦੀ।
ਸਰ, ਇਕੱਲੇ ਸ਼ਹਿਰ ਦੇ ਵੀ, ਪਿੰਡਾਂ ਦੇ ਵੀ ਆਸ ਪਾਸੇ ਵੀ ਨੇ?
ਡਿਸਟ੍ਰਿਕਟ ਦੇ।
ਨਹੀਂ, ਇਹ ਡਿਸਟ੍ਰਿਕਟਸ ਦਾ ਹੈਗਾ ਸਾਡਾ ਜਿਵੇਂ।
ਕਪੂਰਥਲਾ ਮੈਂ ਤੁਹਾਨੂੰ ਪਤਾ ਹੈ ਮੁਹੱਲੇ ਹੈ, ਸੁਲਤਾਨਪੁਰ ਲੋਧੀ ਤੇ ਪਿੰਡ 'ਚ ਚੱਲ ਰਿਹਾ ਹੈ। ਸੁਲਤਾਨਪੁਰ ਲੋਧੀ ਦੇ ਵਿੱਚ ਲਾਟੀਆਵਾਲ ਔਰ ਤੋਤੀ ਪਿੰਡ 'ਚ ਆਪਰੇਸ਼ਨ ਚੱਲ ਰਿਹਾ ਹੈ। ਭੁਲੱਥ ਦੇ ਵਿੱਚ ਹਮੀਰਾ ਔਰ ਬੂਟ ਪਿੰਡ ਵਿੱਚ ਚੱਲ ਰਿਹਾ ਹੈ। ਫਗਵਾੜਾ ਮੇਂ ਸਾਡੀ ਕਾਲੋਨੀਜ਼ ਹੈ ਜਿੱਥੇ ਸਾਡਾ ਉੱਥੇ ਬਹੁਤ ਸਾਰੇ ਲੋਕੀ ਜਿਹੜੇ ਬਾਹਰ ਤੋਂ ਆ ਕੇ ਬਸਦੇ ਹੈ, ਉੱਥੇ ਆਪਰੇਸ਼ਨ ਚੱਲਦਾ ਪਿਆ ਹੈ।
ਸਰ, ਕੁਝ ਬੇਲ ਆਊਟ ਕ੍ਰਿਮੀਨਲ ਇੱਦਾਂ ਦੇ ਆ ਜਿਨ੍ਹਾਂ ਦੀ ਲੋਕਲ ਪ੍ਰਾਪਰਟੀ ਸੀਲ ਹੋਈ ਹੈ, ਲੇਕਿਨ ਉਹਨਾਂ ਦੀ ਸ਼ਹਿਰ ਤੋਂ ਬਾਹਰ ਵੀ ਬਹੁਤ ਸਾਰੀਆਂ ਪ੍ਰਾਪਰਟੀਆਂ ਨੇ, ਕੀ ਉਹ ਵੀ ਸੀਲ ਹੋਣਗੀਆਂ?
ਅਸੀਂ ਆਇਡੈਂਟੀ ਤੁਸੀਂ ਸਾਨੂੰ ਇਨਫੋਰਮੇਸ਼ਨ ਦਿਓ, ਅਸੀਂ ਕਰ ਲੈਂਦੇ ਹਾਂ।
ਸਰ, ਇਹ, ਅ, ਪਿਛਲੇ ਦਿਨਾਂ 'ਚ ਜਾਂ ਪਿਛਲੇ ਕੁਝ ਸਮੇਂ ਪਹਿਲਾਂ ਚੱਲੀ ਜਿਹੜੇ ਮਤਲਬ ਹੌਟਸਪੌਟ ਤੁਸੀਂ ਕਹਿ ਰਹੇ ਏਰੀਏ, ਜਿੱਦਾਂ ਹੁਣ ਮੈਮ ਨੇ ਨਾਂ ਲਿਆ ਤੋਤੀ ਆ ਜਾਂ ਲਾਟੀਆਂਵਾਲ ਪਿੰਡ ਆ ਜਾਂ ਅ, ਬੂਟਾ ਪਿੰਡ ਹੈਗਾ, ਇਹਨਾਂ ਪਿੰਡਾਂ ਦੇ ਜਿਹੜੇ ਲੋਕਾਂ ਨੂੰ ਅੱਗੇ ਵੀ ਮੋਟੀਵੇਟ ਕਰਨ ਲਈ ਇੱਕ ਐਫਰਟਸ ਹੋਈ ਸੀ ਉਹਨਾਂ ਕੋਲ, ਈਵਨ ਕਿ ਉਹਨਾਂ ਨੇ ਐਫੀਡੇਵਿਟਸ ਵੀ ਦਿੱਤੇ ਸੀ, ਅਸੀਂ ਕਿਸੇ ਦੀ ਬੇਲ ਆਊਟ ਵੀ ਨਹੀਂ ਕਰਾਵਾਂਗੇ। ਕੁਝ ਇੱਦਾਂ ਦਾ ਆਪਰੇਸ਼ਨ ਚਲਾ ਰਹੇ ਵੀ ਜਿਹੜੇ ਉਹਨਾਂ ਨੂੰ ਆਪਾਂ ਸਮਾਜ ਦੀ ਧਾਰਾ 'ਚ ਲਿਆਇਆ ਜਾ ਸਕੇ?
ਉਹ ਤੁਹਾਡੀ ਇਹਨਾਂ ਦੀ ਕਮੇਟੀ, ਡਿਫੈਂਸ ਕਮੇਟੀ,
ਹਾਂ ਸਰ, ਸਾਡੀ ਨਾ five five thirty seven village defence committees ਬਣ ਗਈ ਹੈ। ਮੈਂ ਤੁਹਾਨੂੰ ਅ, ਮਤਲਬ ਅ, ਇਹ ਆਪਣੇ ਸਰ ਕੇ ਮਾਧਿਅਮ ਸੇ ਤੁਹਾਨੂੰ ਅਵਗਤ ਕਰਾਉਣਾ ਹੈ ਕਿ ਕੱਲ੍ਹ ਜਿਹੜੇ ਨਾ ਸਾਡੇ ਕੋਲ ਲਾਟੀਆਵਾਲ ਪਿੰਡ ਦੀ ਅ, ਪੰਚਾਇਤ ਆਈ ਸੀ, ਸਾਡੇ ਉੱਤੇ ਸਖਤ ਐਕਸ਼ਨ ਹੋਣ ਕਰਕੇ ਕੱਲ੍ਹ ਉਹਨਾਂ ਨੇ ਸਾਨੂੰ ਇਹ ਕਿਹਾ ਹੈ ਕਿ ਅਸੀਂ ਤੁਹਾਨੂੰ ਅਫੀਡੇਵਿਟ ਵੀ ਦੇਵਾਂਗੇ, ਨਾਲ ਨਾਲ ਗੁਰਦੁਆਰੇ ਦੇ ਵਿੱਚ ਸਹੁੰ ਵੀ ਖਾਵਾਂਗੇ ਕਿ ਸਾਡੇ ਪਿੱਛੋਂ ਇੱਕ ਵੀ ਬੱਚਾ ਨਾ ਹੁਣ ਅੱਜ ਤੋਂ ਬਾਅਦ ਨਸ਼ਾ ਨਹੀਂ ਕਰੇਗਾ, ਲੇਕਿਨ ਬਰਾਏ ਮਿਹਰਬਾਨੀ ਤੁਸੀਂ ਸਾਡੇ ਏਰੀਏ 'ਚ ਰੇਡ ਨਾ ਕਰੋ। ਇਸ ਕਰਕੇ ਅਸੀਂ ਸਰ ਵੀ ਵਰ ਕੈਂਪਿੰਗ, ਅਸੀਂ ਨਾ ਜਿੰਨੇ ਵੀ ਪਿੰਡ ਹੈ ਹੌਟਸਪੌਟ ਉੱਤੇ ਅਸੀਂ ਕੈਂਪਿੰਗ ਕੀਤੀ ਹੈ। ਪਿੱਛੇ ਅਸੀਂ ਡੋਗਰਾਵਾਲ ਤੇ ਵੀ ਕੀਤੀ ਹੈ। ਡੋਗਰਾਵਾਲ ਕੇ ਇਲਾਵਾ ਹੁਣ ਲਾਟੀਆਵਾਲ, ਤੋਤੀ, ਬੂਟਾ ਪਿੰਡ, ਇਹ ਸਾਡੇ ਕਵਰ ਹੋ ਚੁੱਕੇ। ਹੁਣ ਅਸੀਂ we are progressing in Kapurthala. Kapurthala ਦੇ ਵਿੱਚ ਸਰ ਅਸੀਂ ਹੁਣ ਸਾਡੇ ਜੋ ਟਾਰਗੇਟਸ ਹੈ, they are Khukhrain. Khukhrain ਪਿੰਡ ਦੇ ਵਿੱਚ ਅਸੀਂ ਆਪਰੇਸ਼ਨ ਕਰ ਰਹੇ ਹਾਂ, ਤੋ ਬਹੁਤ ਜਲਦੀ ਤੁਹਾਨੂੰ ਉੱਥੇ ਵੀ I think public ਆ ਕੇ ਕਹੇਗੀ ਕਿ ਜੀ ਸਾਡੇ ਅ, ਤੁਸੀਂ ਰੇਡ ਕਰਨਾ ਬੰਦ ਕਰੋ, ਅਸੀਂ ਕਸਮ ਖਾਣ ਨੂੰ ਤਿਆਰ ਹਾਂ। ਤੋ ਸਾਡੇ ਚਾਰ ਪੰਜ ਪਿੰਡੋਂ ਮੇਂ ਤਾਂ ਅਸੀਂ ਬਹੁਤ ਮੇਜਰਲੀ ਆਪਰੇਸ਼ਨ ਚਲਾਇਆ ਹੈ ਜਿੰਨੇ ਵੀ।
ਇਹ ਜਿਹੜਾ ਵਿਲੇਜ ਡਿਫੈਂਸ ਕਮੇਟੀ ਦਾ ਕਨਸੈਪਟ ਇਹੀ ਹੈ ਕਿ ਜਿਹੜਾ ਕ੍ਰਿਮੀਨਲ ਹੈ ਉਹ crime ਕਰਕੇ ਵਾਪਸ ਜਾਂ ਤਾਂ ਕਿਸੇ ਮੁਹੱਲੇ 'ਚ ਜਾਂ ਪਿੰਡ ਦੇ ਵਿੱਚ ਹੀ ਰਹਿੰਦਾ ਹੈਗਾ ਜਾ ਕੇ। ਔਰ ਅਗਰ ਲੋਕ ਉਸਦਾ ਲੋਕ ਉਸਦਾ ਸਾਥ ਨਾ ਦੇਣ, ਮਤਲਬ ਲੋਕ ਪੁਲਿਸ ਦਾ ਸਾਥ ਦੇਣ, ਲੋਕ ਪੁਲਿਸ ਨੂੰ ਇਨਫੋਰਮੇਸ਼ਨ ਟਾਈਮਲੀ ਦੇ ਦੇਣ, ਤਾਂ ਜਿਹੜਾ ਸ਼ਿਕੰਜਾ ਹੈ ਉਹ ਜ਼ਿਆਦਾ ਕੱਸਿਆ ਜਾ ਸਕਦਾ ਕ੍ਰਿਮੀਨਲਸ ਦੇ ਖਿਲਾਫ। ਔਰ ਜਿਵੇਂ ਕਿ ਮੈਡਮ ਵਤਸਲਾ ਨੇ ਦੱਸਿਆ, ਐਸਐਸਪੀ ਕਪੂਰਥਲਾ, ਇਹਨਾਂ ਨੇ ਜਿਵੇਂ ਦੱਸਿਆ ਕਿ ਸਾਡੇ ਕੋਲ ਪਿੰਡਾਂ ਵਾਲੇ ਲੋਕ ਐਫੀਡੇਵਿਟ ਵੀ ਆ ਕੇ ਦੇ ਰਹੇ ਕਿ ਅਸੀਂ ਹੁਣ ਅ, ਮਤਲਬ ਅ, ਤੁਸੀਂ ਇਸ ਤੇ ਸਾਡੇ ਪਿੰਡ 'ਚ ਰੇਡ ਨਾ ਕਰੋ, ਹੁਣ ਬੰਦਾ ਸੁਧਰ ਗਿਆ ਜਾਂ crime ਨਹੀਂ ਕਰੇਗਾ, ਉਸ ਤਰ੍ਹਾਂ ਦੀ ਉਹ ਰਿਸਪੋ- ਅ, ਜ਼ਿੰਮੇਵਾਰੀ ਲੈ ਰਹੇ ਹੈ। ਤਾਂ ਇਹ ਬਹੁਤ ਵੱਡਾ ਇੱਥੇ ਕਦਮ ਹੈਗਾ ਅ, police ਦੁਆਰਾ।
ਸਰ ਐਫੀਡੇਵਿਟ ਸਰ ਐਫੀਡੇਵਿਟ ਤਾਂ ਪਹਿਲਾਂ ਵੀ ਦਿੱਤੇ ਸੀਗੇ ਬੂਟਾ ਪਿੰਡ ਦੇ ਵਿੱਚ, ਪਰ ਉਹ crime ਥੰਭਾ ਥੰਮਿਆ ਨਹੀਂ ਆ ਨਸ਼ਾ।
ਦੇਖੋ, ਇਹਦਾ ਦੇਖੋ ਇਹ ਨਾ ਔਨ ਆਨਗੋਇੰਗ ਪ੍ਰੋਸੈਸ ਹੈ, ਇਹ ਆਨਗੋਇੰਗ ਪ੍ਰੋਸੈਸ ਹੈ। ਸਾਡੀ ਦਬਿਸ਼ ਹਮੇਸ਼ਾ ਜ- ਜਾਰੀ ਰਹੇਗੀ ਔਰ ਵਧੀਆ ਤੋਂ ਵਧੀਆ ਅਸੀਂ ਕੰਮ ਕਰਨ ਦੀ ਇਸ 'ਚ ਕੋਸ਼ਿਸ਼ ਕਰਾਂਗੇ।
ਹੁਣ ਖੰਨਾ ਨਸ਼ਾ ਤਸਕਰ ਤੇ ਸਕੰਜਾ ਕਸਣ ਦੇ ਉਦੇਸ਼ ਨਾਲ ਪੰਜਾਬ 'ਚ ਕਿਸ ਤਰ੍ਹਾਂ ਆਪਰੇਸ਼ਨ ਕੀਤੇ ਗਏ। ਡੀਐਸਪੀ ਪਾਇਲ ਨਿਖਲ ਗਰਗ ਦੀ ਅਗਵਾਈ ਹੇਠ ਪੁਲਿਸ ਨੇ ਸਬ ਡਿਵੀਜ਼ਨ ਪਾਇਲ ਸਿੰਘ ਨਸ਼ਾ ਤਸਕਰੀ ਕਰਨ ਵਾਲਿਆਂ ਦੇ ਘਰਾਂ ਤੇ ਛਾਪੇਮਾਰੀ ਕੀਤੀ। ਇੱਥੇ ਡੀਐਸਪੀ ਨੇ ਖੁਦ ਤਲਾਸ਼ੀ ਮੁਹਿੰਮ ਦੀ ਨਿਗਰਾਨੀ ਕੀਤੀ, ਉਹਨਾਂ ਨਾਲ ਉਹਨਾਂ ਦੀ ਟੀਮ ਵੀ ਮੌਜੂਦ ਸੀ। ਡੀਐਸਪੀ ਨੇ ਉਹਨਾਂ ਵਿਅਕਤੀਆਂ ਦੇ ਪਰਿਵਾਰਾਂ ਨਾਲ ਗੱਲਬਾਤ ਕੀਤੀ ਜਿਨ੍ਹਾਂ ਖਿਲਾਫ ਨਸ਼ਾ ਤਸਕਰਾਂ ਦੇ ਕੇਸ ਦਰਜ ਨੇ। ਉਹਨਾਂ ਦੇ ਪਰਿਵਾਰ ਨੂੰ ਸਖਤ ਚੇਤਾਵਨੀ ਦਿੱਤੀ ਗਈ ਜੋ ਪਹਿਲਾਂ ਵੀ ਕਈ ਵਾਰ ਜੇਲ੍ਹ ਜਾ ਚੁੱਕੇ ਨੇ, ਇਸ ਵੇਲੇ ਜੇਲ੍ਹ ਵਿੱਚ ਬੈਠੇ ਨੇ। ਇਸ ਤਰ੍ਹਾਂ ਹੀ ਬਟਾਲਾ ਸ਼ਹਿਰ ਦੀ ਪੁਲਿਸ ਨੇ ਨਵ ਨਿਯੁਕਤ ਐਸਐਸਪੀ ਸ਼੍ਰੀ ਸੁਹੇਲ ਕਾਸਿਮ ਮੀਰ ਦੇ ਵੱਲੋਂ ਬਟਾਲਾ ਪੁਲਿਸ ਲਾਈਨ ਵਿਖੇ ਬਟਾਲਾ ਪ੍ਰੈਸ ਨਾਲ ਅਹਿਮ ਮੀਟਿੰਗ ਕੀਤੀ ਗਈ। ਇਸ ਮੌਕੇ ਐਸਐਸਪੀ ਨੇ ਕਿਹਾ ਕਿ ਬਟਾਲਾ ਪੁਲਿਸ ਜ਼ਿਲ੍ਹੇ ਅੰਦਰ ਗੁੰਡਾ ਅਨਸਰਾਂ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਵੇਗਾ ਅਤੇ ਨਾਲ ਹੀ ਨਸ਼ੇ ਦੇ ਸੌਦਾਗਰਾਂ ਨੂੰ ਵੀ ਸਖਤ ਚੇਤਾਵਨੀ ਅਤੇ ਨਕੇਲ ਕਸਣ ਲਈ ਕਿਹਾ ਗਿਆ। ਉਹਨਾਂ ਕਿਹਾ ਕਿ ਇਸ ਉੱਤੇ ਕੰਮ ਕਰਨ ਲਈ ਪੁਲਿਸ ਜ਼ਿਲ੍ਹਾ ਬਟਾਲਾ ਦੇ ਸਾਰੇ ਥਾਣਿਆਂ ਅੰਦਰ ਪੁਲਿਸ ਦੀਆਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਨੇ ਅਤੇ ਵੱਖ-ਵੱਖ ਜਗ੍ਹਾ ਉੱਤੇ ਨਾਕਾਬੰਦੀ ਦਾ ਪ੍ਰਬੰਧ ਵੀ ਕੀਤਾ ਗਿਆ। ਉਹਨਾਂ ਕਿਹਾ ਕਿ ਪ੍ਰੈਸ ਸਮਾਜ ਦਾ ਚੌਥਾ ਥੰਮ੍ਹ ਹੈ ਅਤੇ ਕਿਹਾ ਸਮੁੱਚਾ ਮਾਹੌਲ ਸਥਾਪਿਤ ਕਰਨ ਲਈ ਪ੍ਰੈਸ ਵੀ ਪੁਲਿਸ ਦਾ ਪੂਰਨ ਸਹਿਯੋਗ ਦੇਵੇ ਅਤੇ ਕੋਈ ਵੀ ਇਤਲਾਹ ਮਿਲੇ ਤਾਂ ਸਿੱਧਾ ਉਹਨਾਂ ਨਾਲ ਰਾਬਤਾ ਕਾਇਮ ਕੀਤੀ ਜਾਵੇ।
ਡੀਐਸਪੀ ਸਾਹਿਬ, ਅੱਜ ਦੋਰਾਹਾ ਸਤਨਾਮ ਨਗਰ ਪਹੁੰਚੋ, ਕਿਸ ਸੰਬੰਧ 'ਚ?
ਅੱਜ ਮਾਨਯੋਗ ਡੀਜੀਪੀ ਸਾਹਿਬ ਅਤੇ ਐਸਐਸਪੀ ਖੰਨਾ ਮੈਮ ਦੇ ਨਿਰਦੇਸ਼ ਅਨੁਸਾਰ ਅਸੀਂ ਉਰੇ ਇੱਕ ਪੂਰੇ ਪਾਇਲ ਸਬ ਡਿਵੀਜ਼ਨ ਕਾਸੋ ਆਪਰੇਸ਼ਨ ਚਲਾ ਰਹੇ ਹਾਂ ਜੀ।
ਸਰ, ਕਿਹੜੇ ਕਿਹੜੇ ਪਿੰਡ 'ਚ CASO SEARCH OPERATION ਚਲਾਇਆ ਗਿਆ ਜੀ?
ਹਜੇ ਅਸੀਂ ਮੇਨਲੀ ਸਟਾਰਟਿੰਗ ਅਸੀਂ ਇਧਰੋਂ ਕੀਤੀ ਹੈ, ਬਟ ਹਜੇ ਸਾਡੇ ਹੋਰ ਵੀ ਦੋ ਚਾਰ ਪਿੰਡ ਜਿਹੜੇ ਸਾਡੇ ਡਰੱਗ ਹੌਟਸਪੌਟਸ ਨੂੰ ਟਾਰਗੇਟ ਤੇ ਨੇ। ਜਦੋਂ ਇੱਕ ਵਾਰੀ ਕਾਸੋ ਆਪਰੇਸ਼ਨ ਹੋ ਜਾਏਗਾ, ਅਸੀਂ ਉਸ ਤੋਂ ਬਾਅਦ ਬੈਟਰ ਡਿਸਕਲੋਜ਼ ਕਰ ਸਕਦੇ ਹਾਂ ਜੀ।
ਸਰ, ਕੋਈ ਰਿਕਵਰੀ ਹੋਈ ਇਸ ਮਾਮਲੇ 'ਚ?
ਉਹ ਅਸੀਂ ਕਰ ਰਹੇ ਹਾਂ ਜੀ ਹਜੇ, this is the first spot. ਜਿਵੇਂ ਜਿਵੇਂ ਸਾਡੀ ਹੋਰ ਅੱਗੇ ਅ, ਅਸੀਂ ਆਪਰੇਸ਼ਨ ਕਰਾਂਗੇ, ਵੀ ਆਰ ਸ਼ੋਰ ਕਿ by end of day we'll recover drugs.
ਇਸ ਮਤਲਬ ਮੁੱਦੇ ਤੇ CASO SEARCH OPERATION ਚਲਾਇਆ ਜਾ ਰਿਹਾ?
ਇੱਕ ਤੇ ਇੱਕ ਤਾਂ ਪੰਦਰਾਂ ਅਗਸਤ ਦੇ ਮੱਦੇਨਜ਼ਰ ਵੀ CASO ਆਪਰੇਸ਼ਨ ਚਲਾਇਆ ਜਾ ਰਿਹਾ ਹੈ ਅਤੇ ਜਿਵੇਂ ਸੀਐਮ ਸਾਹਿਬ ਤੇ ਡੀਜੀ ਸਾਹਿਬ ਦਾ ਅ, ਪੰਜਾਬ ਨੂੰ ਨਸ਼ਾ ਮੁਕਤ ਕਰਨ ਦਾ ਨਿ- ਨਿਰਦੇਸ਼ ਹੈ, ਉਸ ਹਿਸਾਬ ਨਾਲ ਅਸੀਂ ਇੱਕ CASO ਆਪਰੇਸ਼ਨ ਚਲਾ ਰਹੇ ਹਾਂ।
ਸਰ, ਜਿਸ ਤਰ੍ਹਾਂ ਕਿ ਤੁਸੀਂ ਅੱਜ ਸਤਨਾਮ ਨਗਰ ਪਹੁੰਚੇ ਹੋ, ਕੀ ਇੱਥੇ ਕੋਈ ਮੋਟਰਸਾਈਕਲ ਵਗੈਰਾ ਵੀ ਬਰਾਮਦ ਹੋਏ ਨੇ ਜੀ?
ਉਰੇ ਸਾਨੂੰ ਇੱਕ ਮੋਟਰਸਾਈਕਲ ਮਿਲਿਆ ਹੈ ਜੋ ਬਿਨਾਂ ਨੰਬਰੀ ਹੈ, ਅਸੀਂ ਉਹਨੂੰ ਦੋ ਸੌ ਸੱਤ ਚ ਬੰਦ ਕਰ ਰਹੇ ਹਾਂ। ਅਗਰ ਸਾਨੂੰ ਕੋਈ ਹੋਰ ਵੀ ਇਹੋ ਜਿਹਾ ਵਹੀਕਲ ਮਿਲੇਗਾ, ਉਸ ਦੇ ਅਗੇਂਸਟ ਵੀ ਅਸੀਂ ਲੀਗਲ ਐਕਸ਼ਨ ਲਵਾਂਗੇ।